ਹੋਰ ਬਾਹਲੀ ਗੱਲ ਕੀ ਪੁੱਛਦੀ ਐ, ਊਂ ਤਾਂ ਮੈਨੂੰ ਸ਼ਰਮ ਜੀ ਵੀ ਆਉਂਦੀ ਐ ਤੇ ਹੁਣ ਮੈਂ ਤੇਥੋਂ ਲੁੱਕ ਵੀ ਨਹੀਂ ਰੱਖਦੀ, ਜਦੋਂ ਗੱਲ ਛਿੜੀ ਗਈ। ਤੇ ਜਿਹੜਾ ਊਂ ਮੂੰਹ ਮਾਰਦਾ ਫਿਰਦਾ ਹੈ।
ਹਾਂਜੀ ਭੂਆ ਜੀ। ਸਾਹਿਬ ਦੱਸਿਆ ਚੌਥੀ ਵਾਰੀ ਵਿਆਹਿਆ ਕਿ ਨਾ ਵਿਆਹਿਆ, ਉੱਤੋਂ ਮੰਮੀ ਵੀ ਮੇਰੇ ਬਾਰੇ ਕੀ ਕੁਛ ਬੋਲਦੀ ਆ।
ਹਾਏ ਕਿੱਡੀ ਉਹ ਝੂਠਣਾ, ਮੈਂ ਤਾਂ ਊਂ ਹੀ ਨਹੀਂ ਕੁਛ ਕਿਹਾ।
ਸੁਖ, ਮੇਰੀ ਗੱਲ ਸੁਣੋ, ਮੇਰੇ ਨਾਲ ਸੈਂਡਲ ਟੁੱਟੇ ਪਏ ਆ, ਨਾਲੇ ਤਾਂ ਮੈਂ ਉਹਦੇ ਸੈਂਡਲ ਠੀਕ ਕਰਵਾਉਣੇ ਆ ਤੇ ਨਾਲੇ ਅੱਗੇ ਸਿਆਲ ਆਈ ਜਾਂਦੇ, ਮੈਨੂੰ ਬੂਟ ਪਵਾ ਲਿਆ ਦਿਓ ਕੋਈ।
ਹਾਂ ਹਰਸ਼। ਕਿੰਨੇ ਵਾਰ ਸੈਂਡਲ ਠੀਕ ਕਰਾਂਗੇ ਕਿ ਤਿੰਨ ਵਾਰ ਠੀਕ ਕਰਾ ਲਈ ਤੂੰ?
ਕੋਈ ਗੱਲ ਨਹੀਂ, ਹੁਣ ਵੀ ਮੈਂ ਠੀਕ ਕਰਾ ਲੂੰਗੀ, ਫਿਰ ਕੀ ਹੁੰਦਾ ਸੈਂਡਲਾਂ ਨੂੰ।
ਤੂੰ ਮੇਰੀ ਗੱਲ ਸੁਣ, ਅੱਜ ਮੈਨੂੰ ਛੁੱਟੀ ਆ ਗਈ ਤੇ ਮੰਮੀ ਨਾਲ ਗੱਲ ਕਰ ਲੈਣਾਗਾ ਤੇ ਆਪਾਂ ਬਾਗ ਚੱਲਦੇ ਆ ਮਾਨਸਾ, ਪਵਾ ਲਿਆਉਣਾ ਸੈਂਡਲ ਤੇਰੇ।
ਹੂੰ। ਤੁਸੀਂ ਲਿਆ ਦਿੰਦੇ, ਮੈਂ ਨਾਲ ਜਾ ਕੇ ਕੀ ਕਰਨਾ।
ਉਹ ਤੂੰ ਨਾਲ ਬਾਗ ਚੱਲੀ, ਨਾਲੇ ਮੈਨੂੰ ਕੀ ਪਤਾ ਤੇਰੇ ਨਾਪ ਦਾ ਕੀ ਨਾਪ ਆਗਾ, ਤੇ ਆਪਾਂ ਇਕੱਠੇ ਵਗ ਜਾਂਦੇ ਦੋਨੇ, ਤੇ ਉੱਥੋਂ ਜਿਹੜੇ ਲੈ ਕੇ ਆਉਣੇ ਆ ਲੈ ਆਈ, ਠੀਕ ਆ? ਦੋ ਤਿੰਨ ਜੋੜੇ ਲੈ ਆਈ ਆਪਦੇ, ਨਾਲੇ ਬੂਟ ਬਾਟ ਲੈ ਆਈ ਸਿਆਲ ਵਾਲੇ, ਤੇ ਇਹਨਾਂ ਨਾਲ ਕੀ ਲੋਟ ਹੋਣਗੇ ਤਾਂ ਨਾਲੇ ਪੈ ਰਹਿਣ ਦੇ, ਕੋਈ ਗੱਲ ਨਹੀਂ, ਠੀਕ ਆ?
ਠੀਕ ਆ। ਠੀਕ।
ਨਵੇਂ ਲੈ ਆਉਣੇ, ਠੀਕ ਆ ਆਪਾਂ।
ਠੀਕ ਆ, ਕੋਈ ਨਹੀਂ, ਮੰਮੀ ਨਾਲ ਗੱਲ ਕਰ ਲਓ ਚੰਗਾ ਮਾੜੀ ਜਿਹੀ।
ਹਾਂ ਹਾਂ, ਕਰ ਲੈਣਾ ਮੰਮੀ ਨਾਲ ਗੱਲ, ਠੀਕ ਆ ਮੈਂ।
ਠੀਕ ਹੈ। ਮੰਮੀ ਜੀ, ਮੇਰੇ ਨਾ ਸੈਂਡਲ ਵੀ ਟੁੱਟੇ ਪਏ ਆ, ਨਾਲੇ ਸਿਆਲਾਂ 'ਚ ਪਾਉਣ ਵਾਲੇ ਬੂਟ ਵੀ ਹੈ ਨੀਗੇ, ਤੇ ਸੁੱਖ ਨੂੰ ਛੁੱਟੀ ਸੀਗੀ ਅੱਜ, ਮੈਂ ਕਹਿੰਦੀ ਸੀ ਸ਼ਹਿਰ ਜਾ ਕੇ ਮੈਂ ਬੂਟ ਪਵਾ ਆਉਂਦੀ।
ਹਾਂ ਪੁੱਤ। ਕੋਈ ਨਾ ਪੁੱਤ, ਲਿਆਓ ਸੈਂਡਲ ਵਧੀਆ ਲਿਆਈ, ਨਾਪ ਦੇ ਲਿਆਈ। ਤੇ ਇਹਨੇ ਬੂਟ ਨੇ ਜਿਹੜੇ ਬੂਟ ਊਂ ਨਾ ਲਈ ਰਬੜ ਰੁਬੜ ਦੇ ਜਾਂ ਭਿੱਜਣ ਵਾਲੇ, ਜਿਹੜੇ ਵਧੀਆ ਗਰਮ ਹੁੰਦੇ ਨੇ ਉਹ ਲਿਆਈ, ਭਾਵੇਂ ਦੋ ਪੈਸੇ ਵੱਧ ਲੱਗ ਜਾਣ ਪੁੱਤ।
ਠੀਕ ਹੈ ਮੰਮੀ ਜੀ। ਠੀਕ ਹੈ ਮੰਮੀ ਜੀ, ਤੇ ਮੈਂ ਕਹਿੰਦੀ ਸੀ ਭੂਆ ਜੀ ਨੂੰ ਵੀ ਨਾਲ ਹੀ ਲੈ ਜਾਈਏ।
ਨਾ ਪੁੱਤ, ਤੇਰੀ ਭੂਆ ਤਾਂ ਫਿਰ ਕੰਮ ਕਰ ਲੂਗੀ, ਮੈਂ ਤਾਂ ਪੁੱਤ ਬਿਮਾਰ ਹੋ ਰਹੀ ਹਾਂ, ਮੈਥੋਂ ਤਾਂ ਕੰਮ ਨਹੀਂ ਹੁੰਦਾ। ਕੋਈ ਨਾ, ਹਜੇ ਤੇਰੀ ਭੂਆ ਰਹੂਗੀ ਦੋ ਚਾਰ ਦਿਨ, ਤੇਰੀ ਭੂਆ ਨੂੰ ਫੇਰ ਲੈ ਜਿਓ।
ਠੀਕ ਹੈ ਮੰਮੀ ਜੀ, ਹੋਰ ਤੁਹਾਨੂੰ ਕੋਈ ਕੰਮ ਚੀਜ਼ ਦੀ ਲੋੜ ਤਾਂ ਨਹੀਂ?
ਨਾ ਪੁੱਤ, ਹੋਰ ਤਾਂ ਮੈਂ ਕੀ ਲੈ ਕੇ ਆਉਣਾ ਗਾ, ਮੈਨੂੰ ਤਾਂ ਹੋਰ ਕੁਛ ਦੀ ਲੋੜ ਨਹੀਂ ਹੈਗੀ।
ਠੀਕ। ਹੋਰ ਭੂਆ ਜੀ, ਤੁਹਾਨੂੰ ਤਾਂ ਨਹੀਂ ਕੁਛ ਚਾਹੀਦਾ?
ਨਹੀਂ ਪੁੱਤ, ਤੁਸੀਂ ਲਿਆਓ ਆਪਦਾ ਸਮਾਨ, ਮੈਨੂੰ ਜਾਓ।
ਚਲੋ ਹਰ ਚੱਲੀਏ ਫਿਰ ਆਪਾਂ। ਠੀਕ ਆ, ਮੈਂ ਜਾਣਾ, ਠੀਕ ਆ ਫਿਰ।
ਚਲੋ ਵਗ ਜਾਓ, ਕੋਈ ਨਾ, ਵਧੀਆ ਦਵਾ ਲਈ ਬੂਟ ਬਾਟ ਨਾ ਸੈਂਡਲ ਵਧੀਆ ਨਾਪ ਦੇ, ਰੋਲ ਰੋਲ ਮੋੜ ਦੇ, ਦੋ ਪੈਸੇ ਭਾਵੇਂ ਵੱਧ ਲੱਗ ਜਾਣ।
ਚਲ ਆਇਓ। ਨਾ ਵਧੀਆ ਦਬਾ ਕੇ ਲਿਆਉਂਗਾ। ਨਾ ਠੀਕ ਆ, ਮੈਂ ਵਧੀਆ ਦਬਾ ਕੇ ਲਿਆਉਂਗਾ, ਕੋਈ ਗੱਲ ਨਹੀਂ। ਚਲ ਆਇਆ ਹਰਸ਼।
ਠੀਕ ਹੈ ਪੁੱਤ। ਦੇਖ ਭੈਣੇ, ਕਿੰਨੀ ਸਿਆਣੀ ਨੂੰਹ ਐ, ਮੈਥੋਂ ਪੁੱਛ ਕੇ ਫੇਰ ਬਾਜ਼ਾਰ ਗਈ ਹੈਗੀ।
ਸਿਆਣੀ ਵੀ ਐ ਤੇ ਚਲਾਕ ਵੀ ਪੂਰੀ ਐ ਭੈਣੇ। ਗੁਰਮੀਤ, ਤੂੰ ਤਾਂ ਭੋਲੀ ਐ।
ਨਾ ਨਾ, ਕੰਮ ਧੰਦਾ ਵੀ ਵਧੀਆ ਕਰਦੀ ਐ, ਹੁਣ ਸਿਆਣੀ ਐ।
ਕੰਮ ਧੰਦਾ ਤਾਂ ਕਰਨਾ ਹੀ ਐ, ਇਹ ਤਾਂ ਘਰ ਐ। ਤੂੰ ਹੁਣ ਬੈਠੀ ਐ, ਬਿਮਾਰ ਐ ਤਾਂ ਹੀ ਬੈਠੀ ਐ, ਸ਼ੌਂਕ ਨੂੰ ਤਾਂ ਨਹੀਂ ਬੈਠੀ। ਤੇ ਹੁਣ ਮਿੰਟਾਂ 'ਚ ਕਹਿਤਾ ਤੂੰ ਅਖੇ ਵਗ ਜਾਓ, ਕੱਲੀ ਨਹੀਂ ਤੋਰੀ ਜਾਨੀ ਐ, ਤੇ ਕੱਲ ਨੂੰ ਮੁੰਡੇ ਨੂੰ ਬੱਸ 'ਚ ਕਰ ਲੂ, ਆਪਦੇ ਹੱਥ 'ਚ ਕਰ ਲੂ, ਫਿਰ ਝਾਕੀ ਜਾਈ।
ਨਹੀਂ ਭੈਣੇ, ਮੈਂ ਤਾਂ ਨਹੀਂ ਤਾਂ ਮੈਨੂੰ ਐਂ ਕਹਿੰਦੀ ਵੀ ਨਾਲ ਚੱਲ, ਉਹਨੂੰ ਪਤਾ ਵੀ ਮੰਮੀ ਤੇ ਹੁਣ ਮੈਂ ਤਾਂ ਭੈਣੇ ਰਹਿਣੀ ਆ ਬਿਮਾਰ, ਹੁਣ ਮੈਂ ਇੱਥੋਂ ਤਾਂ ਕਿੱਥੇ ਜਾਇਆ ਜਾਂਦਾ, ਹੁਣ ਮੁੰਡੇ ਨਾਲ ਫਿਰ ਇਹੀ ਜਾਊਗੀ।
ਤੂੰ ਸਦਾ ਤਾਂ ਨਹੀਂ ਬਿਮਾਰ ਰਹੇਗੀ ਗੁਰਮੀਤ, ਉਹੀ ਤੇਰੀਆਂ ਭੋਲੀਆਂ ਗੱਲਾਂ। ਠੀਕ ਨਹੀਂ ਹੋਏਗੀ 2-4 ਦਿਨਾਂ ਨੂੰ, 8 ਦਿਨਾਂ ਨੂੰ ਫੇਰ ਜਾਂਦੀ ਏ। ਤੈਨੂੰ ਨਾਲ ਲੈ ਕੇ ਜਾਣਾ ਸੀ, ਹੱਕ ਤਾਂ ਇਹੀ ਬਣਦਾ ਸੀ ਭੈਣੇ। ਊਂ ਅੱਗੇ ਤੇਰੀ ਮਰਜ਼ੀ ਐ, ਫਿਰ ਤੂੰ ਪਛਤਾਏਂਗੀ।
ਕਈ ਵਾਰੀ ਭੈਣੇ ਖੜੇ ਟਾਈਮ ਕਿਤੇ ਜਾਣਾ ਪੈ ਜਾਂਦਾ ਹੈ, ਫੇਰ ਦੱਸ ਮੈਂ ਕੀ ਕਰੂੰ? ਹੁਣ ਮੈਨੂੰ ਤਾਂ ਡਾਕਟਰ ਨੇ ਐਂ ਕਿਹਾ ਵੀ ਨਾ ਤਾਂ ਸਫ਼ਰ ਕਰਨਾ, ਆਰਾਮ ਨਾਲ ਘਰੇ ਰੈਸਟ ਕਰਿਆ ਕਰ। ਜਿੱਦਾਂ ਦਾ ਬਸ ਆਹ ਗਲ ਜੇ ਤੇ ਹੋਰ ਲਾਇਆ ਹੈਗਾ ਮੈਂ, ਹੁਣ ਤੁਰ ਫਿਰ ਤਾਂ ਮੈਂ ਸਕਦੀ ਨਹੀਂ ਬਾਹਲਾ।
ਨਹੀਂ ਭੈਣੇ, ਮੰਨ ਨਾ ਮੰਨ, ਤੇਰੀ ਨੂੰਹ ਤਾਂ ਪੂਰੀ ਚਲਾਕ ਹੈ, ਤੇਰੇ 'ਚ ਤਾਂ ਚਲਾਕੀ ਹੈ ਹੀ ਨਹੀਂ ਕਿਤੇ।
ਨਾ ਨਾ ਭੈਣੇ, ਤੂੰ ਤਾਂ ਬੌਲੀਆਂ ਗੱਲਾਂ ਕਰਦੀ ਆਂ, ਪਰ ਨੂੰਹ ਮੇਰੀ ਬਹੁਤ ਸਿਆਣੀ ਹੈਗੀ।
ਚਲ ਮੈਂ ਤਾਂ ਕਹਿੰਦੀ ਤੇਰਾ ਬੋਲ ਪੂਰਾ ਹੋਵੇ, ਪਰ ਮੈਂ ਤਾਂ ਬੁੱਝ ਗਈ ਵੀ ਕਿਹੋ ਜਿਹੀ ਹੈਗੀ ਹੈ। ਤੂੰ ਮੰਨ ਨਾ ਮੰਨ। ਚੱਲ ਹੁਣ ਐਂ ਦੱਸ, ਤੈਨੂੰ ਕੁਛ ਬਣਾ ਕੇ ਦੇਵਾਂ?
ਨਾ ਨਾ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਭੈਣੇ, ਬਸ ਉਦੋਂ ਚਾਹ ਬਣਾਈ ਸੀ, ਪੀ ਲਈ ਸੀਗੀ, ਹੁਣ ਕਾਸੇ ਦੀ ਭੁੱਖ ਨਹੀਂ ਬਸ। ਬਿੰਦ ਨਾ ਬਿੰਦ, ਮੈਂ ਰੈਸਟ ਕਰਦੀ ਆ ਜਾ ਕੇ।
ਭੁੱਖ ਨਹੀਂ ਹੈਗੀ ਹੁਣ? ਚੱਲ ਚੰਗਾ, ਮੈਨੂੰ ਤਾਂ ਆਇਆ ਨਾ ਵੀ ਬਹੂ ਬਾਗੀ ਤੇ ਹੁਣ ਮੈਂ ਬਣਾ ਦੇਣੀ ਖਾਣ ਪੀਣ ਨੂੰ ਕੁਛ ਬਣਾ।
ਨਾ ਨਾ, ਕੋਈ ਗੱਲ ਨਹੀਂ, ਜੇ ਕੋਈ ਹੋਰ ਕੰਮ ਹੋਇਆ ਫੇਰ ਦੱਸ ਦੂੰ ਮੈਂ ਤੈਨੂੰ। ਮੈਂ ਤਾਂ ਬਿੰਦ ਰੈਸਟ ਕਰਦੀ ਆ, ਮੈਂ ਬੈਠਣਾ ਨਹੀਂ ਬਾਹਲਾ ਟਾਈਮ।
ਅੱਛਾ ਚੱਲ ਠੀਕ ਹੈ, ਆਰਾਮ ਕਰ ਲਓ ਫਿਰ।
ਹੋਰ।
ਚੱਲ ਮੈਂ ਰਸੋਈ 'ਚ ਭਾਂਡੇ ਪਏ ਉਹ ਕਰ ਲੈਂਦੀ ਸਾਫ਼। ਲੈ ਦੇਖ ਲੈ ਕਿੰਨਾ ਹੰਕਾਰ ਹੈ ਕਿ ਮੇਰੀ ਨੂੰਹ ਤਾਂ ਬਾਹਲੀ ਸਿਆਣੀ ਹੈ। ਕੋਈ ਨਹੀਂ, ਜੇ ਮੈਂ ਤੇਰਾ ਘਰ ਨਾ ਪੱਟ ਕੇ ਗਈ, ਦੋਨਾਂ ਸੱਸ ਨੂੰਹਾਂ ਦਾ ਨਾ ਕਲੇਸ਼ ਕਰਾਇਆ, ਤਾਂ ਮੇਰਾ ਨਾਂ ਕੀ ਮਿੰਦੋ ਨਹੀਂ ਕਹਿਣਾ ਕਿਸੇ ਨੇ। ਮੇਰਾ ਨਾਂ ਵੀ ਮਿੰਦੋ ਆ, ਯਾਦ ਰੱਖੀ ਤੂੰ। ਹੁਣ ਤਾਂ ਤੂੰ ਗੱਲ ਮੇਰੀ ਮੰਨਦੀ ਨਹੀਂ। ਮੈਨੂੰ ਤਾਂ ਓਨਾ ਚਿਰ ਸਬਰ ਹੀ ਨਹੀਂ ਆਉਂਦਾ ਜਿੰਨਾ ਚਿਰ ਕਿਸੇ ਨੂੰ ਸੱਸ 'ਚ ਮੈਂ ਪਾੜ ਨਾ ਪਾਵਾਂ, ਜੇ ਐ ਨਾ ਕਰਾਵਾਂ ਉਹਨਾਂ ਨਾਲ ਹੀ। ਮੈਂ ਦੇਖੀ ਜਾਈਂ ਤੂੰ ਕੀ ਬਣੂਗਾ ਤੇਰਾ। ਹੁਣ ਤਾਂ ਤੂੰ ਐਂ ਕਹਿੰਦੀ ਮੇਰੀ ਨੂੰਹ ਤਾਂ ਬਾਹਲੀ ਸਿਆਣੀ ਹੈ। ਤੂੰ ਇਸੇ ਮੂੰਹ ਨਾਲ ਜੇ ਨਾ ਨਿੰਦਿਆ ਨਾ ਗੁਰਮੀਤ ਪੁਰੇ, ਤਾਂ ਮੈਂ ਹਿਸਾਬ ਲਾ ਲਈ, ਫਿਰ ਮੈਂ ਵੀ ਆਪਦਾ ਨਾਮ ਬਤਾ ਦੂੰ, ਮਹਿੰਦਰ ਨਹੀਂ ਰੱਖਦੀ ਫਿਰ ਮੈਂ। ਹਾਂ, ਤੂੰ ਕੀ ਯਾਦ ਕਰੇਂਗੀ ਵੀ ਹਾਂ ਮਿੰਦੋ ਕਹਿੰਦੀ ਹੁੰਦੀ ਸੀ, ਨਾਲੇ ਪਛਤਾਏਂਗੀ। ਮੈਂ ਝੂਠ ਨਹੀਂ ਕਹਿੰਦੀ, ਮੇਰੇ ਨਾਲ ਤਾਂ ਆਪ ਬੀਤੀਆਂ ਨੇ। ਭਾਂਡੇ ਪਏ ਨੇ, ਭਾਂਡੇ ਹੀ ਸਾਫ਼। ਫੋਨ ਕਿਹਦਾ ਆ ਗਿਆ? ਲੈ, ਮੁੰਡੇ ਦਾ ਹੀ ਆ ਗਿਆ। ਹੈਲੋ, ਆ ਜੂੰਗੀ, ਕੀ ਗੱਲ ਹੋ ਗਈ? ਲੈ, ਰੋਟੀ ਟੁੱਕ ਦਾ ਔਖਾ ਹੋਇਆ ਪਿਆ, ਵਿਆਹ ਕਰਾ ਲਾ। ਆ ਦੇਖ ਲੈ, ਸੁੱਖੇ ਨੇ ਵਿਆਹ ਕਰਵਾਇਆ ਤੇ ਵਧੀਆ ਮੌਜ ਕਰਦੀ ਹੈ ਬਹੂ, ਇੰਨੀ ਸੋਹਣੀ ਬਹੂ ਲਿਆਏ, ਤੇ ਇੱਥੋਂ ਤਾਂ ਕੁਛ ਹੁੰਦਾ ਹੀ ਨਹੀਂ। ਮੈਂ ਤਾਂ ਕਰ ਲੂੰਗੀ, ਮੈਨੂੰ ਆਇਆ ਵੀ ਚਲ ਆਈ ਹੋਈ ਆ, ਹੁਣ 2 ਦਿਨ ਹੋਰ ਲਾ ਲਾ, ਹੋਰ ਕੀ। ਲੈ ਐਂ ਕਿਉਂ ਬੋਲਦਾ? ਆਦਾ ਨਹੀਂ ਹੈਗੀ, ਗੁੱਸੇ ਹੋ ਜਾਂਦੇ ਨੇ ਉਹਦੀ। ਲੈ ਦੇਖ ਲੈ, ਇੱਥੇ ਹੀ ਰਹਿ ਕਹਿੰਦਾ ਫਿਰ ਕਿ ਇੱਥੇ ਕਿਉਂ ਰਹੂੰਗੀ? ਉਹ ਆਏ ਗਏ ਹੋਏ ਨੇ, ਮੈਂ ਦੇਖ ਦੇਖ ਕੇ ਆਊਂ ਕੀ ਸਮਾਨ ਲੈ ਕੇ ਆਏ, ਕਿੰਨਾ ਖਰਚ ਕਰਾਇਆ ਮੁੰਡੇ ਦਾ। ਫਿਰ ਇਹਨੂੰ ਕਹੂੰਗੀ ਵੀ ਆਹ ਦੇਖ ਲੈ ਗੁਰਮੀਤ, ਐਂ ਚਮੜਾ ਦੇਗੀ ਤੂੰ, ਫਿਰ ਪਛਤਾਏਂਗੀ ਪਿੱਛੋਂ। ਮੈਂ ਤਾਂ ਕੀ ਲੈਣਾ, ਮੈਂ ਤਾਂ ਉਹਦੇ ਘਰੇ ਜਾਣਾ ਹੀ ਜਾਣਾ। ਉਹ ਪੈ ਗਈ ਹਰਸ਼, ਥੱਕ ਗਈ?
ਹਾਂਜੀ ਭੂਆ ਜੀ, ਥੱਕ ਗਈ ਸੀਗੀ ਮੈਂ, 2 ਮਿੰਟ ਰੈਸਟ ਕਰਨ ਲੱਗ ਗਈ।
ਇੱਕ ਤਾਂ ਗਰਮੀ ਵਾਲੀ ਹੈ ਨਾ।
ਗਰਮੀ ਬਹੁਤ ਹੋਈ ਪਈ ਹੈ ਬਾਹਰ।
ਹੋਰ ਤੇ ਪਾਣੀ ਪੂਣੀ ਪੀ ਲਿਆ? ਨਹੀਂ ਮੈਂ ਲਿਆ ਦਿੰਨੀ ਆ।
ਨਹੀਂ ਨਹੀਂ ਭੂਆ ਜੀ, ਪੀ ਲਿਆ ਪਾਣੀ ਤਾਂ।
ਨਹੀਂ ਆ ਗੱਲ ਸੁਣ, ਸਮਾਨ ਸਮੂਨ ਲਿਆ ਹੀ ਤੂੰ?
ਹਾਂਜੀ ਭੂਆ ਜੀ, ਸਮਾਨ ਤਾਂ ਲਿਆਂਦਾ ਸੀ।
ਚੱਲ ਚੰਗਾ ਹੋਇਆ। ਨਹੀਂ ਤੇਰੀ ਸੱਸ ਹੈ ਜਿਹੜੀ, ਹੁਣ ਮੈਂ ਤਾਂ ਮੁੱਦਤਾਂ ਦਾ ਵਾਹ, ਮੈਂ ਕਿਹੜਾ ਅੱਜ ਆਈ ਹਾਂ ਨਵੀਂ।
ਹਾਂਜੀ ਭੂਆ ਜੀ।
ਤੇ ਇਹ ਉੱਤੋਂ ਤਾਂ ਹੈਗੀ ਬਹੁਤ ਭੋਲੀ, ਵਿੱਚੋਂ ਬਾਹਲੀ ਪਾਪਣ ਹੈਗੀ।
ਅੱਛਾ ਭੂਆ ਜੀ, ਲੱਗਦਾ ਤਾਂ ਹੈ ਨੀ ਗਾ ਦੇਖਣ ਨੂੰ ਤਾਂ।
ਲੱਗਦਾ ਉਹੀ ਤਾਂ ਗੱਲ ਹੈ, ਮੂੰਹ ਤੇ ਕੁੱਲੇ ਕੀ ਲਿਖਿਆ ਹੁੰਦਾ ਵੀ ਇਹ ਬੰਦਾ ਕਿਹੋ ਜਿਹਾ। ਹੁਣ ਤੂੰ ਮੇਰੇ ਅੰਦਰ ਨੂੰ ਜਾਣਦੀ ਆ ਮੈਂ ਕਿਹੋ ਜਿਹੀ ਹਾਂ?
ਨਾ ਭੂਆ ਜੀ।
ਹਾਂ, ਕਿਸੇ ਦਾ ਅੰਦਰ ਨਹੀਂ ਪੜਿਆ ਜਾਂਦਾ ਹੁੰਦਾ, ਇਹ ਤਾਂ ਉੱਤੋਂ ਉੱਤੋਂ ਮਿੱਠਾ ਬੋਲਦੀ ਹੈ, ਥੋੜੇ ਚਿਰ ਨੂੰ ਦੇਖੀ ਤੈਨੂੰ ਰੰਗ ਦਿਖਾਉਂਦੀ ਸੱਸ ਵਾਲੇ।
ਨਾ ਭੂਆ ਜੀ, ਇੱਕ ਵਾਰ ਤਾਂ ਬਹੁਤ ਚੰਗੇ ਲੱਗਦੇ ਆ ਮੰਮੀ।
ਲੈ ਉਹੀ ਤਾਂ ਮੈਂ ਕਹਿੰਦੀ ਆ ਤੈਨੂੰ, ਮੈਂ ਐਵੇਂ ਨਹੀਂ ਕਹਿੰਦੀ ਹੈਗੀ। ਤੇ ਤੇਰਾ ਰਿਸ਼ਤਾ ਕੀ ਨਹੀਂ ਕਰਾਈ, ਤੁਹਾਡੇ ਆਪ ਦੇ ਨਹੀਂ ਕਿ ਕੋਈ ਹੋਰ ਸੀਗਾ ਬੰਦਾ?
ਨਾ ਭੂਆ ਜੀ, ਆਪਣੇ ਰਿਸ਼ਤੇਦਾਰੀ 'ਚ ਹੀ ਕਰਵਾਇਆ ਸੀਗਾ।
ਤੇਰੇ ਚਾਚੇ ਦਾ ਮੁੰਡਾ ਹੋਣਾ, ਉਹਦਾ ਸਾਲੇ ਸੂਲੇ ਨੇ ਕਰਾਇਆ ਹੋਣਾ, ਹੋਰ ਕੀ।
ਹਾਂ, ਆਏ ਸੀਗਾ, ਹਾਂ।
ਸ਼ਰੀਕ ਤਾਂ ਹੀ ਹੁੰਦੇ ਨੇ, ਸ਼ਰੀਕ ਮਾਨ ਨਹੀਂ ਹੁੰਦੇ ਵੀ ਕਿਸੇ ਦੀ ਧੀ ਭੈਣ ਸੌਖੀ ਵਸੇ।
ਕਿਵੇਂ, ਕੀ ਗੱਲ ਹੋ ਗਈ ਭੂਆ ਜੀ?
ਇਹ ਜਿਹੜਾ ਮੁੰਡਾ ਹੈ ਤੇਰੇ ਘਰ ਵਾਲਾ ਸੁੱਖ, ਇਹ ਦੋ ਵਾਰੀ ਵਿਆਹਿਆ ਹੋਇਆ ਹੈ।
ਹਾਂਜੀ। ਅੱਛਾ।
ਤੇ ਤੀਜੀ ਵਾਰ ਇਹਦਾ ਉੱਥੇ ਪੰਚਾਇਤਾਂ ਨਾਲ ਖਹਿੜਾ ਛੁੱਟਿਆ, ਥਾਣੇ ਕਚਹਿਰੀਆਂ 'ਚ ਜਾ ਕੇ।
ਅੱਛਾ।
ਇੰਨਾ ਬੁਰਾ ਹਾਲ ਹੈ। ਤੇ ਫਿਰ ਚੌਥੀ ਵਾਰ ਹੁਣ ਤੂੰ ਫਸ ਗਈ। ਤੇ ਹੋਰ ਵਾਲੀ ਗੱਲ ਕੀ ਪੁੱਛਦੀ ਐ, ਊਂ ਤਾਂ ਮੈਨੂੰ ਸ਼ਰਮ ਜੀ ਵੀ ਆਉਂਦੀ ਐ। ਤੇ ਹੁਣ ਮੈਂ ਤਾਂ ਲੁੱਕ ਵੀ ਨਹੀਂ ਰੱਖਦੀ, ਜਦੋਂ ਗੱਲ ਛਿੜੀ ਗਈ। ਉਹ ਜਿਹੜਾ ਊਂ ਮੂੰਹ ਮਾਰਦਾ ਉਹ ਵੱਖ ਛਿੱਤਰ ਖਾਂਦਾ ਲੋਕਾਂ ਤੋਂ।
ਅੱਛਾ ਭੂਆ ਜੀ, ਅਸੀਂ ਤਾਂ ਪੁੱਛ ਦੱਸ ਵੀ ਨਹੀਂ ਕਰੀ, ਇਕੱਲਾ ਵਿਚੋਲੇ ਤੇ ਵਿਸ਼ਵਾਸ ਕਰ ਲਿਆ ਅਸੀਂ ਤਾਂ।
ਆਹੋ। ਆਹੋ, ਫਿਰ ਵਿਚੋਲਾ ਉਹੀ ਗੱਲ ਆ, ਵਿਚੋਲਾ ਤੇ ਵਿੱਚ ਓਹਲਾ। ਵਿਚੋਲਾ ਓਹਲਾ ਬਹੁਤ ਰੱਖਦਾ ਹੁੰਦਾ ਹੈ। ਆਪਾਂ ਕਰ ਲੈਂਦੇ ਹਾਂ ਵਿਸ਼ਵਾਸ, ਵਿਸ਼ਵਾਸ ਕਰੇ ਬਿਨਾਂ ਸਰਦਾ ਵੀ ਨਹੀਂ ਹੈਗਾ ਧੀ ਦੇ ਪਿਓ ਨੂੰ।
ਹਾਂਜੀ ਭੂਆ ਜੀ, ਇੱਥੇ ਤਾਂ ਸਾਰੇ ਹੀ ਫਿਰ ਓਹਲਾ ਹੀ ਹੋ ਗਿਆ।
ਹਾਂ, ਐਂ ਕੀਤਾ ਉਹਨੇ ਤੁਹਾਡੇ ਨਾਲ, ਤੁਹਾਡੇ ਸਕੇ ਕਿ ਦੱਸਦੀ ਆ ਜਿਹੜੇ ਸਕੇ ਸੁਕੇ ਕਿਹੜੇ ਹੁੰਦੇ ਨੇ। ਤੇ ਨਾਲੇ ਭਾਈ ਇਹ ਤੋਂ ਬਚ ਕੇ ਰਿਹਾ ਕਰ ਮਾੜਾ ਜਿਹਾ ਗੁਰਮੀਤ ਤੋਂ, ਇਹਦਾ ਸੁਭਾਅ ਤੈਨੂੰ ਹੌਲੀ ਹੌਲੀ ਰੰਗ ਦਿਖਾਊਗੀ ਇਹ, ਦੇਖੀ ਜਾਈਂ ਤੂੰ।
ਅੱਛਾ ਭੂਆ ਜੀ।
ਹਾਂ, ਬਹੁਤ ਉਹ ਹੈ, ਤੇਰੇ ਮਗਰੋਂ ਮੈਨੂੰ ਬਹੁਤ ਕੁਛ ਕਿਹਾ। ਕਹਿੰਦੀ ਖਰਚੀ ਵਾਲਾ ਕਰਾਉਂਦੀ ਹੈ ਮੁੰਡੇ ਦਾ, ਜਦੋਂ ਕਹਿ ਦਿੰਦੀ ਹੈ ਮੁੰਡਾ ਆਦੀ ਲੈ ਕੇ ਤੁਰ ਪੈਂਦਾ। ਹਲੇ ਤਾਂ ਆਦੀ ਚੱਲ ਨਵੀਂ ਨਵੀਂ ਐ, ਮੈਂ ਕੁਛ ਬੋਲਦੀ ਨਹੀਂ ਆਦੀ। ਫੇਰ ਮੈਂ ਹੁਣ ਤਾਂ ਆਦੀ ਲਿਆਏ ਸਮਾਨ ਲੈ ਆਉਣ ਦੇ, ਫੇਰ ਨਹੀਂ ਆਦੀ ਮੈਂ ਇਹਨੂੰ ਐਂ ਖਰਚ ਕਰਨ ਦਿੰਦੀ, ਮੈਂ ਆਦੀ ਆਪ ਨਾਲ ਜਾਇਆ ਕਰੂੰਗੀ।
ਅੱਛਾ ਭੂਆ। ਅੱਛਾ ਭੂਆ ਜੀ।
ਹਾਂ, ਕਹਿੰਦੀ ਇੱਥੇ ਆ ਕੇ ਤਾਂ ਇਹ ਚਾਂਬਲੀ ਗਈ, ਨੰਗ ਘਰ ਦੀ ਹੈ। ਕਹਿੰਦੀ ਇੱਥੇ ਆ ਕੇ ਤਾਂ ਇਹਦਾ ਰੋਜ਼ ਹੀ ਮੰਗਾਂ ਹੀ ਨਹੀਂ ਪੂਰੀਆਂ ਹੁੰਦੀਆਂ ਇਹਦੀ ਸਾਥੋਂ ਤਾਂ। ਤੇ ਮੈਨੂੰ
ਸ਼ਕਲੋਂ ਤਾਂ ਨਹੀਂ ਐਵੇਂ ਦੇ ਲੱਗਦੇ ਭੂਆ ਜੀ।
ਮੈਂ ਪੁੱਤ ਐਵੇਂ ਨਹੀਂ ਕਹਿੰਦੀ, ਮੈਂ ਤਾਂ ਤੇਰੇ ਕੰਨ ਕਰਾਏ ਨੇ ਵੀ ਗਾਹਾਂ ਨੂੰ ਖਿਆਲ ਰੱਖੀ।
ਹਾਂਜੀ ਭੂਆ ਜੀ, ਕੋਈ ਨਹੀਂ।
ਐਵੇਂ ਹੀ ਲੱਗਦੀ ਹੈ ਇਹ, ਮੂੰਹ ਦੀ ਤਾਂ ਮਿੱਠੀ ਹੈ, ਅੰਦਰ ਕੁਛ ਹੋਰ ਹੀ ਹੈ ਇਹਦੇ। ਬਸ ਤੂੰ, ਮੈਂ ਤਾਂ ਤੈਨੂੰ ਐਂ ਕਹਿੰਦੀ ਬਚ ਕੇ ਰਹੀਂ ਮਾੜਾ ਜਿਹਾ, ਠੀਕ ਹੈ ਨਾ?
ਵਧੀਆ ਕਰਿਆ ਭੂਆ ਜੀ ਤੁਸੀਂ ਮੈਨੂੰ ਦੱਸਤਾ, ਮੈਂ ਕੀ ਜਾਣਦੀ ਸੀ ਇਹਨਾਂ ਬਾਰੇ।
ਹਾਂ, ਗਾਹਾਂ ਨੂੰ ਸੰਭਾਲ ਲਈ, ਠੀਕ ਹੈ?
ਹਾਂ, ਕੋਈ ਨਹੀਂ ਭੂਆ ਜੀ।
ਤੇ ਮੈਂ ਤਾਂ ਬਸ ਇੱਕ ਅੱਧਾ ਦਿਨ ਹੀ ਆ, ਮੈਂ ਤਾਂ ਜਾਣਾ ਹੀ ਜਾਣਾ। ਮੇਰੇ ਤਾਂ ਮੁੰਡੇ ਦਾ ਫੋਨ ਵੀ ਆ ਗਿਆ ਸੀ।
ਹਾਂਜੀ ਭੂਆ ਜੀ, ਕੋਈ
ਹੋਰ ਹੁਣ ਇਹਨਾਂ ਨੇ ਤਾਂ ਠੱਗੀਆਂ ਬੱਗੀਆਂ ਮਾਰ ਕੇ ਕਰਾ ਲਿਆ ਵਿਆਹ। ਹੁਣ ਇਹੋ ਜਿਹਾ ਮੇਰਾ ਪੁੱਤ ਤਾਂ ਭੋਲਾ, ਉਹ ਤਾਂ ਐਂ ਵੀ ਨਹੀਂ ਕਰਾ ਸਕਦਾ ਵੀ ਕਿਸੇ ਕੁੜੀ ਨਾਲ ਵਿਆਹ ਕਰਾ ਕੇ ਲੈ ਆਵੇ ਕੁੜੀ। ਮੇਰੀ ਜਾਨ ਨੂੰ ਇਹ ਸਿਆਪੇ ਹਲੇ ਤਾਂ ਰੋਟੀ ਬਣਾਉਣ, ਰੋਟੀ ਕੌਣ ਬਣਾਵੇ? ਤੂੰ ਆਦਾ ਬਹਿ ਗਈ ਉੱਥੇ ਜਾ ਕੇ, ਲੈ ਦੱਸ।
ਕੋਈ ਨਹੀਂ ਭੂਆ, ਹੋ ਜਾਊਗਾ ਵੀਰੇ ਦਾ ਵੀ, ਨਾ ਟੈਨਸ਼ਨ ਲਿਆ ਕਰੋ ਤੁਸੀਂ।
ਹੋ ਜਾ ਚੰਗਾ ਪੁੱਤ, ਨਹੀਂ ਫਿਰ ਫੋਨ ਤਾਂ ਆ ਹੀ ਗਿਆ, ਮੈਨੂੰ ਤਾਂ ਜਾਣਾ ਹੀ ਪੈਣਾ ਗਾ।
ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ, ਅੱਜ ਨਹੀਂ ਤਾਂ ਕੱਲ੍ਹ ਹੋ ਹੀ ਜਾਣਾ ਇੱਕ ਨਾ ਇੱਕ ਦਿਨ।
ਹੂੰ, ਚੱਲ ਵਧੀਆ ਪੁੱਤ, ਤੇਰਾ ਬੋਲ ਹੀ ਪੂਰਾ ਹੋ ਜੇ। ਤੇ ਮੈਂ ਤਾਂ ਤੈਨੂੰ ਦੇਖ ਲੈ ਜਿਹੜੀ ਗੱਲ ਕਹੀ ਤੀ ਦੱਸੀ ਨਾ।
ਨਾ ਨਾ ਭੂਆ ਜੀ, ਮੈਂ ਦੱਸਦੀ, ਵਧੀਆ ਹੋਇਆ ਤੁਸੀਂ ਮੈਨੂੰ ਦੱਸਤਾ ਸਮਾਂ ਦੀ।
ਹੋਰ ਮੇਰੇ ਬੈਰ ਪੈ ਜੂਗੀ ਫਿਰ।
ਕੋਈ ਨਹੀਂ, ਕੋਈ ਨਹੀਂ ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ।
ਹੂੰ, ਹਾਂ ਚੱਲ ਠੀਕ ਹੈ ਪੁੱਤ, ਧਿਆਨ ਰੱਖੀ।
ਹਾਂ ਹਾਂ, ਕੋਈ ਨਹੀਂ। ਲੈ ਵਧੀਆ ਹੋਇਆ ਭੂਆ ਨੇ ਦੱਸਤਾ, ਮੈਂ ਕੀ ਜਾਣਦੀ ਸੀ ਇਹਨਾਂ ਬਾਰੇ।
ਗਰਮੀ ਬਹੁਤ ਹਨਾ ਯਾਰ, ਥਕਾਵਟ ਜੀ ਹੋ ਗਈ ਯਾਰ, ਤੂੰ ਤਾਂ ਆਰਾਮ ਵੀ ਕਰ ਲਿਆ। ਤੂੰ ਐਂ ਕਰ ਅਰਸ਼ ਯਾਰ, ਚਾਹ ਦਾ ਕੱਪ ਬਣਾ ਕੇ ਲਿਆ ਮੇਰੇ ਖਾਤਰ ਯਾਰ।
ਮੇਰੇ ਤੋਂ ਨਹੀਂ ਬਣਦੀ ਚਾਹ, ਜਾ ਕੇ ਆਪਦੀ ਮਾਂ ਤੋਂ ਹੀ ਬਣਾ ਲਓ, ਜਿਹੜੇ ਰਲ ਰਲ ਕੇ ਚਲਾਕੀਆਂ ਕਰ ਲੈਂਦੇ ਹੋ।
ਉਹ ਕਿਹੜੀਆਂ ਚਲਾਕੀਆਂ ਕਰ ਲਈਆਂ ਰਲ ਰਲ ਕੇ ਅਸੀਂ ਨੇ? ਚੰਗੀ ਤੋਂ ਦੀ ਖੇਡਦੇ ਆਈਆਂ, ਕੱਪੜੇ ਸੂਟ ਲੈ ਕੇ ਆਏ ਆਪਾਂ ਹੁਣ, ਚੰਗੇ ਤੂੰ ਜੁੱਤੀ ਦਵਾ ਕੇ ਲਿਆਏਗਾ।
ਬਾਹਲੇ ਬਾਹਲੇ ਭੋਲੇ ਨਾ ਬਣੋ, ਮੈਨੂੰ ਸਭ ਪਤਾ ਹੈ। ਮੇਰੇ ਮੂਹਰੇ ਭੋਲੇ ਬਣਨ ਦੀ ਹੁਣ ਲੋੜ ਨਹੀਂ ਗੀ, ਠੀਕ ਹੈ?
ਤੈਨੂੰ ਸਭ ਪਤਾ ਕੀ ਹੋਇਆ ਕੀ ਆ, ਤੈਨੂੰ ਦੱਸ ਦੇ ਗੱਲ ਕੀ ਹੋਈ ਆ।
ਜਿਹੜੇ ਦੋ ਵਾਰੀ ਵਿਆਹ ਕਰਾਏ ਸੀਗੇ, ਉਹ ਗੱਲਾਂ ਤੁਸੀਂ ਦੱਸੀਆਂ ਨਹੀਂ ਪਹਿਲਾਂ।
ਦੋ ਵਿਆਹ? ਕਿਹੜੇ ਦੋ ਵਿਆਹ ਹੋਏ ਮੇਰੇ?
ਸਭ ਪਤਾ ਲੱਗ ਗਿਆ ਮੈਨੂੰ, ਠੀਕ ਹੈ ਨਾ? ਭੋਲੇ ਨਾ ਬਣੋ ਬਾਹਲੇ।
ਯਾਰ ਹੱਦ ਆ ਤੇਰੀ, ਇੱਕ ਰਿਸ਼ਤਾ ਚੱਲ ਹੁੰਦਾ ਸੀਗਾ ਮੈਨੂੰ, ਚਲੋ ਵਾਲੇ ਡਿਮਾਂਡ ਵਾਲੀ ਵੱਡੀ ਸੀਗੀ, ਕੋਠੀਆਂ ਕਾਰਾਂ, ਕਹਿੰਦੇ ਇਹਨੂੰ ਇੰਨੀ ਜ਼ਮੀਨ ਚਾਹੀਦੀ ਆ, ਚਾਹੀਦਾ ਮੁੰਡਾ ਫਲਾਨਾ ਲੱਗਿਆ, ਉਹ ਸੀ ਜਵਾਬ ਜੂਬ ਦਿੱਤਾ ਸੀ ਪਤਾ ਨੀ ਕਿਵੇਂ।
ਤੇ ਰਿਸ਼ਤਾ ਜਿਹੜਾ ਹੁੰਦਾ ਸੀ ਹੁੰਦਾ ਸੀਗਾ, ਜਿਹੜਾ ਤੁਸੀਂ ਥਾਣੇ 'ਚ ਨਿਬੜ ਨਿਬੜ ਆਏ ਹੋ ਉਹ।
ਉਹ ਥਾਣਿਆਂ ਦਾ ਕੋਈ ਚੱਕਰ ਹੀ ਨਹੀਂ ਹੈ ਯਾਰ, ਹੁਣ ਤਾਂ ਭੂਆ ਦੀ ਹੋ ਗਈ ਮਿਹਰਬਾਨੀ।
ਕੋਈ ਭੂਆ ਦੀ ਮਿਹਰਬਾਨੀ ਨਹੀਂ, ਅਗਲੀ ਨੇ ਸੱਚ ਹੀ ਦੱਸਿਆ ਸਾਰਾ।
ਲੱਗਦਾ ਪਤੀ ਹੈ ਭੂਆ ਦੀ ਕਿਰਪਾ ਕੀਤੀ ਲੱਗਦੀ ਹੈਗੀ।
ਦੂਜਿਆਂ ਦਾ ਤਾਂ ਥਾਣੇ 'ਚ ਨਿਬੜਿਆ, ਮੈਂ ਵੀ ਕੋਰਟ 'ਚ ਨਾ ਘੜੀਸਿਆ ਤਾਂ ਮੇਰਾ ਨਾਮ ਵੀ ਅਰਸ਼ ਨੀਗਾ। ਰਹਿੰਦੀ ਤੇਰੇ ਮੈਂ ਵੀ ਨਹੀਂ ਹੁਣ।
ਪੰਡ ਤੋਂ ਲੱਗ ਰਹੀ ਮਾਂ।
ਤਾਂ ਪੁੱਤ ਦੋ ਕੁ ਭਾਂਡੇ ਪਏ ਸੀ, ਮੈਂ ਕਿਹਾ ਚੱਲ ਮਾਂਜਦਾ ਨਹੀਂ ਆ, ਮੈਂ ਕਿਹਾ ਥੱਕੀ ਆਈ ਹੋਣੀ ਮਾਂਜਦਾ ਤਾਂ।
ਅੱਛਾ ਅੱਛਾ, ਮੈਂ ਤੁਹਾਨੂੰ ਐਂ ਕਹਿੰਦੀ, ਮੁੰਡੇ ਦਾ ਭੂਆ ਨੇ ਤਾਂ ਕਰਤਾ ਉਹੀ ਕੰਮ।
ਕਿਵੇਂ ਕੀ ਕਰਤਾ
ਹਰਸ਼ ਰੁੱਖੀ ਰੁੱਖੀ ਬੋਲਦੀ ਆ ਕਿ ਤੇਰੇ ਪਹਿਲਾਂ ਦੋ ਵਿਆਹ ਹੋਏ ਹੋਏ ਸੀ, ਤੂੰ ਤੇ ਮਾਂ ਪੁੱਤ ਉਹਨੇ ਸਕੀਮਾਂ ਲਾਈ ਜਾਂਦੇ ਹੋ।
ਤੇਰੀ ਭੂਆ ਨੇ? ਫਿਰ ਤਾਂ ਬਸ ਪੁੱਤ ਉਹੀ ਗੱਲ, ਮੈਂ ਤਾਂ ਤੈਨੂੰ ਕੀ ਦੱਸਾਂ, ਇਹ ਤਾਂ ਲੋਕਾਂ ਦੇ ਘਰ ਪੜਦੀ ਤੇ ਇਹਨੇ ਤਾਂ ਆਪਣੀ ਪੱਟਤਾ।
ਕੰਮ ਤਾਂ ਉਹੀ ਕਰਤਾ ਜਿਹੜਾ ਡਰ ਸੀਗਾ।
ਇਹਨੇ ਤਾਂ ਐਂ ਭਤੀਜੇ ਦਾ ਐਂ ਦੱਸਦੇ ਹੁੰਦੇ ਨੇ ਸਾਰਾ ਕੁਝ, ਦੇਖ ਲੈ।
ਫਿਰ ਹੁਣ ਹਰਸ਼ ਨੂੰ ਕੀ ਪਤਾ ਲੱਗ ਗਿਆ ਸੀ ਫਿਰ ਨੰਬਰ ਕਰਾ ਤਾਂ ਗੱਲ ਹੀ ਨਾਲੇ ਕੋਈ ਦੋ ਦੋ ਵਿਆਹ ਕਿਹੜੇ, ਮੇਰੇ ਦੋ ਵਿਆਹ ਹੋਏ ਸੀ, ਕਿਹੜੇ ਹੋਏ?
ਹਾਂ, ਕਿਹੜੇ ਦੋ ਵਿਆਹ ਹੋਏ ਨੇ? ਉਹੀ ਗੱਲ, ਘਰ ਪੱਟੂ ਫਿਰ ਤਾਂ ਤਾਂ ਕਹਿੰਦੇ ਨੇ ਘਰ ਪੱਟੂ ਭੂਆ ਬਣ ਗਈ। ਆਂਢ ਗੁਆਂਢ 'ਚ ਤਾਂ ਪੱਟਦੀ ਤੀ, ਹੁਣ ਆਪਦਾ ਵੀ।
ਸਹੀ ਗੱਲ ਆ ਤੇਰੀ। ਚੱਲ ਬਹਿ ਕੇ ਦੇਖਦੇ ਹਾਂ, ਬਹਿਣੇ ਆ ਜਾ, ਦੱਸਦਾ ਤੈਨੂੰ ਬਹਿ ਕੇ।
ਮੈਂ ਤਾਂ ਉਹੀ ਪਹਿਲਾਂ ਬਿਮਾਰ ਰਹਿਣੀ ਆ ਪੁੱਤ, ਮੈਂ ਤਾਂ ਮੇਰੇ ਤਾਂ ਹੁਣ ਬਸ ਦਿਮਾਗ ਤੇ ਲੋਡ ਪੈ ਜਾਊਗਾ, ਤਾਈਓ ਤਾਂ ਉਹ ਐਂ ਬੋਲਦੀ ਹੈ, ਫਿਰ ਹੋਰ ਕਾਹਤੋਂ ਬੋਲਦੀ ਹੈ ਉਹ?
ਬਹਿ ਜਾ ਉਰੇ। ਮੈਂ ਵੀ ਹਰਸ਼ ਨੂੰ ਕਿਹਾ ਸੀ, ਮੈਂ ਹੁਣ ਚੰਗੇ ਭਲਾ ਹੱਸਦੇ ਖੇਡਦੇ ਆਏ ਆ, ਪਤਾ ਨੂੰ ਹੋ ਕੀ ਗਿਆ ਮੈਂ ਇੰਨੀ ਛੇਤੀ।
ਹਾਂ ਹਾਂ,
ਉਹਦਾ ਪਹਿਲਾਂ ਦੋ ਵਿਆਹ ਹੋਏ ਨੇ, ਇੱਕ ਥਾਣੇ 'ਚ ਨਿਬੜਿਆ ਤੇਰਾ, ਥਾਣੇ 'ਚ ਲੱਗੀ ਨਿਬੜ ਗਿਆ ਆਪਣਾ।
ਬਸ ਉਹੀ ਗੱਲ, ਆਪਦੇ ਕੋਲ ਉਹ ਕਰਤਾ ਉਹਨੇ ਤਾਂ,
ਭੂਆ ਦੇਖ ਲੈ, ਆਪਾਂ ਕਹਿੰਦੇ ਲੋਕਾਂ ਦੇ ਘਰ ਵੜਦੇ, ਭੂਆ ਨੇ ਤਾਂ ਆਪਣੇ ਹੀ ਕੰਮ ਕਰਤਾ।
ਆਪਦੇ ਭਤੀਜੇ ਦਾ ਘਰ ਨਹੀਂ ਛੱਡਿਆ, ਹੋਰ ਕਿਹਦਾ ਛੱਡੂਗੀ ਭਲਾ ਪੁੱਤ।
ਹਾਂ ਦੇਖ ਲਾ ਕਿੰਨਾ ਕਿ ਮੰਮੀ ਦੇ ਲਾ ਭੂਆ ਦਾ ਵੀ ਕੀ ਹਨਾ, ਆਪਾਂ ਕੀ ਮਾੜਾ ਕੀਤਾ ਸੀ ਭੂਆ ਦਾ, ਦੇਖ ਲਾ।
ਹਾਂ, ਲੋਕਾਂ ਦੇ ਤਾਂ ਘਰ ਪੱਟਦੀ ਤੀ ਤੇ ਆਪਦੇ ਭਤੀਜੇ ਦਾ ਘਰ ਵੀ ਨਹੀਂ ਛੱਡਿਆ ਹੈਗਾ।
ਹਾਂ ਦੇਖ ਲਾ ਕਰਤੂਤ ਭੂਆ ਦੀ, ਜਮੀ ਅੱਧ ਕਰਤੀ ਭੂਆ ਨੇ, ਉਮੀਦ ਹੀ ਨਹੀਂ ਸੀ ਭੂਆ ਤੋਂ।
ਹਾਂ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਆ ਪੁੱਤ, ਉਹ ਤਾਂ ਜਿਵੇਂ ਉਹੀ ਗੱਲ, ਉਹ ਤੋਂ ਵੀ ਉਹ ਨਿਕਲੀ।
ਹਾਂ ਸਹੀ ਗੱਲ ਆ।
ਤੁਸੀਂ ਕਿਵੇਂ ਮਾਂ ਪੁੱਤ ਬੈਠੇ ਹੋਰ ਮੈਨੂੰ ਦਿਮਾਗ ਖਰਾਬ ਕਰਨ ਦੀ ਸਕੀਮ ਲਾਈ ਜਾਂਦੇ ਹੋ?
ਕਿਹੜੀ ਸਕੀਮ ਲਾਈ ਜਾਂਦੇ ਆ ਅਸੀਂ?
ਪਹਿਲਾਂ ਬਥੇਰੀਆਂ ਸਕੀਮਾਂ ਲਾ ਲਈਆਂ ਤੁਸੀਂ, ਹੁਣ ਆਪਦੀ ਮਾਂ ਨਾਲ ਬੈਠ ਕੇ 24 ਘੰਟੇ ਤੁਸੀਂ ਹੋਰ ਸਕੀਮਾਂ ਲਾਉਂਦੇ ਰਹਿੰਦੇ ਵੀ ਹੋਰ ਕਿਵੇਂ ਪਾਗਲ ਬਣਾਉਣਾ।
ਹਰਪ੍ਰੀਤ ਦੀ ਮਾਂ ਨੂੰ ਮਾੜਾ ਨਾ ਬੋਲ, ਠੀਕ ਆ ਨਾ ਤੂੰ?
ਤੁਹਾਡੀ ਮਾਂ ਵੀ ਤੁਹਾਡੇ ਨਾਲ ਹੀ ਰਲੀ ਵੀ ਸੀਗੀ।
ਕੀ ਮਾਂ ਰਲੀ ਹੋਈ ਹੈਗੀ? ਕੀ ਗੱਲ ਦੱਸੀ ਮਾੜਾ ਜਿਹਾ, ਕੀ ਗੱਲ ਤੋਂ ਰਲ ਗਈ ਮਾਂ ਮੇਰੇ ਵਿੱਚ?
ਸਭ ਪਤਾ ਹੈ ਮੈਨੂੰ, ਤਿੰਨ ਚਾਰ ਥਾਵਾਂ ਤੋਂ ਤਲਾਕ ਹੋਇਆ ਵਾ ਸੁੱਖ ਦਾ ਮੰਮੀ ਕੇ ਨਾ।
ਸਾਡਾ ਕੋਈ ਤਲਾਕ ਨਹੀਂ ਹੋਇਆ, ਠੀਕ ਹੈ ਨਾ, ਕੋਈ ਰਿਸ਼ਤਾ ਹੋਇਆ, ਠੀਕ ਹੈ। ਰਿਸ਼ਤਾ ਜ਼ਰੂਰ ਆਇਆ ਸੀ ਇੱਕ, ਦੇਖਿਆ ਸੀ ਇਹਨਾਂ ਨੂੰ, ਕੁੜੀ ਵਾਲੀ ਡਿਮਾਂਡ ਹੀ ਵੱਡੀ ਸੀ, ਅਸੀਂ ਆਪ ਰਿਸ਼ਤਾ ਛੱਡਿਆਗਾ ਉਹ।
ਮੈਨੂੰ ਸਭ ਪਤਾ ਕਿਹੜੇ ਥਾਣੇ ਤਾਈਂ ਪਹੁੰਚੇ ਹੋਏ ਹੋ ਤੁਸੀਂ।
ਥਾਣੇ ਵਾਲੀ ਗੱਲ ਤੂੰ ਪਿੰਡ 'ਚ ਕਿਤੇ ਮਰਜ਼ੀ ਜਾ ਕੇ ਪੁੱਛ ਲਾ ਵੀ ਮੈਂ ਕੀ ਮਾੜਾ ਕਿੱਥੇ ਕੀ ਕੀਤਾ ਮੈਂ।
ਪਿੰਡ।
ਅਰਸ਼, ਤੂੰ ਮਾੜੀ ਮੋਟੀ ਇਹ ਤਾਂ ਉਹ ਦੇਖ, ਤੂੰ ਸਾਰੇ ਪਿੰਡ 'ਚ ਜੇ ਕੋਈ ਮੇਰੇ ਪੁੱਤ ਦੀ ਸਹੁੰ ਖਾ ਜੇ, ਤੈਨੂੰ ਇਹ ਕਿੱਥੋਂ ਉਹ ਹੋ ਗਿਆ? ਸਾਨੂੰ ਤਾਂ ਪਹਿਲਾਂ ਹੀ ਪਤਾ ਸੀਗਾ।
ਮੰਮੀ, ਮੈਨੂੰ ਸਭ ਪਤਾ ਹੈ ਇਹ ਕਿੰਨਾ ਕੁ ਚੰਗਾ ਕਿੰਨਾ ਕੁ ਮਾੜਾ ਹੈ, ਸਭ ਗੱਲਾਂ ਪਤਾ ਲੱਗ ਗਈਆਂ ਮੈਨੂੰ ਇਹਦੀਆਂ।
ਤੂੰ ਪਿੰਡ 'ਚ ਪੁੱਛ ਲੈ ਕਿਸੇ ਨੂੰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੈਨੂੰ ਹੁਣੀ ਹੋ ਜਾਊਗਾ।
ਤੁਸੀਂ ਸਾਨੂੰ
ਜੇ ਕੋਈ
ਤੂੰ ਹਰਸ਼ ਮੈਨੂੰ ਮਾੜਾ ਕਹਿਣ ਤੋਂ ਪਹਿਲਾਂ ਠੀਕ ਆ ਪਿੰਡ 'ਚ ਕਿਸੇ ਕੋਲ ਜਾ ਕੇ ਪੁੱਛ ਸਕਦੀ ਆ, ਠੀਕ ਆ? ਫਿਰ ਮੈਂ ਨੀਵੀਂ ਥਾਂ ਤੇ ਬਹਿ ਜਾਊਂਗਾ। ਜੇ ਪਿੰਡ ਦੇ ਨੇ ਕਿਹਾ ਨਹੀਂ ਹੁਣ ਮਾੜਾ ਕਹਿਤਾ।
ਸੁੱਖ, ਮੈਨੂੰ ਪਿੰਡ ਵਾਲਿਆਂ ਨੂੰ ਪੁੱਛਣ ਦੀ ਕੋਈ ਲੋੜ ਨਹੀਂ, ਮੈਨੂੰ ਘਰ ਤੋਂ ਹੀ ਪਤਾ ਲੱਗ ਗਿਆ ਤੁਸੀਂ ਕਿਵੇਂ ਦੇ ਹੋ ਕਿਵੇਂ ਦੇ ਨਹੀਂ।
ਘਰ ਤੋਂ ਨਹੀਂ ਪਤਾ ਲੱਗਦਾ ਹੁੰਦਾ ਹਰਸ਼।
ਉਹ ਤਾਂ ਸਾਨੂੰ ਪਤਾ ਹੀ ਲੱਗ ਗਿਆ ਤੇਰੇ ਕਿਹਨੇ ਕੰਨ ਭਰੇ ਨੇਗੇ।
ਹਾਂ ਵੀ ਕਿਵੇਂ ਪਤਾ ਲੱਗਿਆ ਤੈਨੂੰ, ਕਿਵੇਂ ਨਹੀਂ ਪਤਾ ਲੱਗਿਆ?
ਫਿਰ ਚੌਥੀ ਵਾਰੀ ਮੈਨੂੰ ਵਿਆਹੁਣ ਦੀ ਕੀ ਲੋੜ ਸੀ ਤੁਹਾਨੂੰ?
ਉਹ ਚੌਥੀ ਵਾਰ ਕਿ ਪਹਿਲੀ ਵਾਰੀ ਤੈਨੂੰ ਵਿਆਹਿਆ ਮੈਂ।
ਪਹਿਲੀ ਵਾਰੀ ਤੇਰੇ ਨਾਲ ਹੀ ਵਿਆਹ ਕਰਾਇਆ। ਹੁਣ ਜੇ ਰਿਸ਼ਤੇ ਆ ਜਾਣ, ਹੁਣ ਤੂੰ ਤਾਂ ਤੁਸੀਂ ਤਾਂ ਕਰਤਾ, ਹੁਣ ਜਦੋਂ ਉਹ ਦੇਖਣ ਆਏ ਉਹ ਕਹਿੰਦੇ ਵੱਡੀਆਂ ਵੱਡੀਆਂ ਗੱਡੀਆਂ ਹੋਣ ਇਹਨਾਂ ਕੋਲ, ਵੱਡੀਆਂ ਵੱਡੀਆਂ ਢੁੰਗ ਉਹ ਹੋਵੇ। ਹੁਣ ਪੁੱਤ ਜਿੰਨਾ ਕੁ ਸਾਡੇ ਕੋਲ ਹੈਗਾ ਓਨਾ ਕੁ ਹੈ। ਫਿਰ ਅਸੀਂ ਆਖਿਆ ਭਈ ਅਸੀਂ ਤਾਂ ਐਡੇ ਵੱਡਿਆਂ ਨਾਲ ਮੱਥਾ ਲਾਉਂਦੇ ਨਹੀਂ, ਅਸੀਂ ਤਾਂ ਆਪਦੇ ਬਰੋਬਰ ਦੇ ਨਾਲ ਮੱਥਾ ਲਾਵਾਂਗੇ।
ਹਾਂ, ਬਾਕੀ ਰਹੀ ਥਾਣੇ ਵਾਲੀ ਗੱਲ, ਥਾਣੇ ਵਾਲੀ ਤੂੰ ਕਿਸੇ ਮੁੰਡੇ ਤੋਂ ਪੁੱਛ ਲਈ, ਮੈਂ ਲਿਆ ਜੀ ਦੋਸਤ ਮਿੱਤਰ ਤੋਂ ਪਿੰਡ 'ਚ ਜਾ ਕੇ ਪੁੱਛ ਸਕਦੀ ਆ।
ਐ ਤਾਂ ਤੁਸੀਂ ਵੀ ਮਾੜਾ ਮੋਟਾ ਪੁੱਤ ਪਤਾ ਕਰਿਆ ਹੋਣਾ, ਕੁੜੀ ਦਾ ਰਿਸ਼ਤਾ ਐ ਤਾਂ ਕੋਈ ਕਰਦਾ ਨਹੀਂ ਹੈਗਾ, ਬਿਨ ਮਾੜਾ ਮੋਟਾ ਪੁੱਛਦੀ ਆ ਅਗਲਾ ਪਿੰਡ 'ਚ ਤਾਂ।
ਫਿਰ ਮੰਮੀ ਜੀ, ਮੈਨੂੰ ਗੱਲ ਦੱਸਣ ਵਾਲੇ ਨੇ ਦੱਸੀ ਕਿਵੇਂ? ਕੋਈ ਆਪਦੇ ਮਨੋਂ ਤਾਂ ਘੜ ਨਹੀਂ ਦਿੱਤੀਆਂ।
ਉਹ ਕੋਈ ਘਰ ਪੱਟਣ ਵਾਸਤੇ ਦੱਸੀ ਹੈਗੀ, ਤੂੰ ਜਾ ਕੇ ਹੁਣ ਪੁੱਛ ਲਈ, ਤੇਰਾ ਪਿਓ ਪਹਿਲਾਂ ਵੀ ਪੁੱਛ ਕੇ ਗਿਆ ਹੋਣਾ।
ਪਤਾ ਨਾ ਖਲਾਰਾ, ਮਹਿੰਦਰ ਕੌਰ ਤਾਂ ਐਂ ਪੱਟਦੀ ਐ ਘਰ, ਐਂ ਪਾਉਂਦੀ ਐ ਖਲਾਰੇ।
ਨਾਲੇ ਮੰਮੀ ਜੀ, ਮੈਨੂੰ ਸਭ ਪਤਾ ਹੈ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਵੀ ਮੈਨੂੰ ਸ਼ੋਪਿੰਗ ਕਰਨੀ ਜਾਣ ਦਿੰਦੀ, ਮੈਨੂੰ ਐਂ ਰੱਖੂੰਗੀ, ਤਾੜ ਕੇ ਰੱਖੂੰਗੀ, ਇਹ ਵੀ ਗੱਲਾਂ ਮੈਨੂੰ ਸਭ ਪਤਾ ਲੱਗ ਗਈਆਂ ਤੁਹਾਡੀਆਂ।
ਉਹ
ਤੈਨੂੰ ਕਿਹਨੇ ਕਹਿਤਾ ਪੁੱਤ? ਮੈਂ ਤਾਂ ਕਿਸੇ ਕੋਲ ਕਹੀ ਨਹੀਂ, ਮੈਂ ਤਾਂ ਤੈਨੂੰ ਵਧੀਆ ਖੁਸ਼ੀ ਖੁਸ਼ੀ ਭੇਜਿਆ। ਤੈਨੂੰ ਆਏ ਆਖਿਆ ਪੁੱਤ ਜੇ 200 ਲੱਗੂਗਾ ਤਾਂ 400 ਲਾ ਦੀ, ਭਾਂਦੀ ਚੀਜ਼ ਵਧੀਆ ਹੋਵੇ।
ਉਹ ਤਾਂ ਉੱਤੋਂ ਉੱਤੋਂ ਕਹਿਣੇ ਹੋ, ਤੁਹਾਡੀ ਮੰਮੀ ਉੱਤੋਂ ਉੱਤੋਂ ਕਹਿੰਦੀ ਹੈ, ਦਿਲ 'ਚ ਤਾਂ ਇਹਦੇ ਵੀ ਖੋਟ ਹੀ ਆ।
ਇਹੀ ਜੀ ਤਾਂ ਉਹ ਇਹੀ ਜੀ ਤਾਂ ਮਾਂ ਨੇ ਤਾਂ ਸੋਚੀ ਨਹੀਂ ਕਦੇ, ਨਾ ਮੈਂ ਸੋਚੀ ਆ। ਹੋਰ ਕੀ ਹਾਲ ਵੀਰੇ? ਉਹ ਠੀਕ ਆ?
ਠੀਕ ਹੋ ਪੁੱਤ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ, ਤੁਸੀਂ ਠੀਕ ਆ ਵੀਰੇ?
ਹਾਂ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹੋ ਗਿਆ, ਬਾਹਲੀ ਗਰਮ ਜਿਹੇ ਹੋਏ ਬੈਠੇ ਹੋ?
ਮੈਂ ਜੱਸੀ ਵੀ ਆਈ ਗਿਆ।
ਵੀਰੇ, ਇਹਨਾਂ ਨੇ ਮੈਨੂੰ ਕਿੰਨੇ ਕਿੰਨੇ ਮੇਰਾ ਚੌਥੀ ਵਾਰੀ ਵਿਆਹ ਕਰਾ ਲਿਆ, ਉਤੋਂ ਚੌਥੀ ਵਾਰੀ ਵਿਆਹ ਕਰਾ ਕੇ ਤੇ ਪੁੱਤ ਦਾ ਘਰ ਵਸ ਗਿਆ ਮੰਮੀ ਦੇ, ਤਾਂ ਵੀ ਨਹੀਂ ਮਨ 'ਚ ਖੋਟ ਰੱਖਣੋਂ ਹਟਦੀ।
ਆ ਬਾਈ ਨੂੰ ਪੁੱਛ ਲੈ ਕਿਹੜਾ ਚੌਥੀ ਵਾਰ ਵਿਆਹ ਕਰਾਇਆ ਵੀ ਮੈਂ ਦੱਸੀ।
ਭੈਣੇ, ਤੁਹਾਨੂੰ ਕੌਣ ਕਹਿੰਦਾ ਹੈ? ਮੈਂ ਸਾਡੇ ਰਿਸ਼ਤੇਦਾਰ ਹੈ, ਤੂੰ ਤਾਂ ਕੱਲ ਆਈ ਹੈਗੀ, ਸਾਨੂੰ ਸਾਰਾ ਪਤਾ ਇਹਨਾਂ ਬਾਰੇ। ਤੁਹਾਨੂੰ ਕਿ ਦੱਸਿਆ ਕਿਹਨੇ, ਪਹਿਲਾਂ ਹੀ ਦੱਸੋ ਮੈਨੂੰ।
ਵੀਰੇ, ਮੈਨੂੰ ਪਤਾ ਲੱਗ ਗਿਆ, ਦੱਸਿਆ ਮੈਨੂੰ ਕਿਸੇ ਨੇ ਨਹੀਂ, ਗੱਲਾਂ ਘਰ 'ਚ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਲੱਗ ਜਾਂਦੀਆਂ ਹੁੰਦੀਆਂ।
ਦੇਖ ਲਓ
ਭੈਣੇ, ਮੈਨੂੰ ਸੱਚ ਦੱਸ ਵੀ ਤੈਨੂੰ ਦੱਸਿਆ ਕਿਹਨੇ ਹੈ? ਕੋਈ ਇਹੀ ਜਿਹੀ ਗੱਲ ਨਹੀਂ।
ਕੱਲ ਦੀ ਔਖੀ ਭਾਰੀ ਹੋ ਰਹੀ ਹੈ ਜਦੋਂ ਦੀ ਆਈ ਆ ਭਾਈ ਮਾਨਸਾ ਤੋਂ।
ਕੱਲ ਚੰਗੇ ਭਲੇ ਸੀ ਗਏ ਆ, ਕੱਪੜੇ ਲੀੜੇ ਲਿਆਂਦੇ ਆ, ਮਾਨਸਾ ਗਏ ਆ, ਬੂਟ ਬਾਟ ਦਬਾ ਕੇ ਲਿਆਂਦੇ ਆ।
ਤੂੰ ਦੱਸ ਭੈਣੇ, ਇਹੀ ਜੀ ਕੋਈ ਵੀ ਗੱਲ ਨਹੀਂ ਹੈਗੀ ਗੀ, ਮੈਨੂੰ ਪਤਾ ਹੈ। ਨਾਲੇ ਫਿਰ ਮੇਰੇ ਮੂੰਹ ਚੋਂ ਸੁਣੇਗੀ ਭੈਣੇ, ਤੂੰ ਉਹਦੇ ਮੂੰਹ ਨਾਲ ਹੀ ਦੱਸ ਦੇ, ਉਹ ਬੜੀ ਵਧੀਆ ਗੱਲ ਹੈ।
ਵੀਰੇ, ਮੈਨੂੰ ਭੂਆ ਜੀ ਨੇ ਦੱਸਿਆ ਸਾਰੀਆਂ ਗੱਲਾਂ, ਉਹ ਤਾਂ ਇਸ
ਲੈ ਕਿਉਂ
ਹਾਂ,
ਘਰ ਦੇ ਹੀ ਆ, ਉਹਨਾਂ ਨੂੰ ਸਾਰੀਆਂ ਗੱਲਾਂ ਪਤਾ ਹੀ ਆ।
ਤੈਨੂੰ ਕਿਹਾ ਸੀ ਨਾ ਮਾਂ, ਭੂਆ ਨੇ ਦੱਸਿਆ ਗਾ। ਦੇਖ ਲੈ ਵੀਰੇ।
ਹਾਂ
ਕਿੱਥੇ ਹੈ, ਕਿੱਥੇ ਹੈ ਭੂਆ ਤੇਰੀ?
ਅੰਦਰ ਬੈਠੇ ਆ ਭੂਆ ਜੀ ਤਾਂ।
ਚੱਲੋ ਭਾਈ ਆਪੇ ਸਾਰੇ ਚੱਲੀਏ।
ਹਾਂ ਬੇਬੇ, ਇਹੀ ਰਹਿ ਗਿਆ ਸੀ ਬਾਕੀ ਬਸ।
ਆ ਗਿਆ ਪੁੱਤ? ਕੀ ਹੋ ਗਿਆ ਤੈਨੂੰ?
ਲੋਕਾਂ ਦੇ ਘਰ ਪੱਟਦੀ ਪੱਟਦੀ ਉਦੋਂ ਹੀ ਪੱਟਦੇ, ਤਾਂ ਹੀ ਤਾਂ ਮੇਰਾ ਘਰ ਨਹੀਂ ਵਸਦਾ ਹੈਗਾ।
ਕੀ ਹੋ ਗਿਆ ਤੈਨੂੰ? ਗਰਮ ਪਾਣੀ ਤਾਂ ਨਹੀਂ ਪੀ ਲਿਆ?
ਮੈਂ ਤਾਂ ਨਹੀਂ ਗਰਮ ਪਾਣੀ ਪੀਤਾ।
ਇਹਨਾਂ ਦਾ ਜਿਹੜਾ ਖੇਡਣੇ ਖੰਡਿਆਏ ਨੇ।
ਤੂੰ ਇਹਨੂੰ ਅਰਸ਼ ਨੂੰ ਕੀ ਕਹਿਣੀ ਬੀਬੀ ਨਣਦੇ? ਤੂੰ ਉਹੀ ਗੱਲ ਲਾਈਆਂ ਲਾਵਾ ਲੂਤੀਆਂ ਲਾਤੀਆਂ, ਕਹਿੰਦੀ ਮੁੰਡੇ ਦਾ ਚਾਰ, ਕਿਹੜਾ ਮੁੰਡੇ ਦਾ ਚਾਰ ਵਾਰੀ ਵਿਆਹ ਹੋ ਗਿਆ?
ਦੱਸੋ
ਮੰਮੀ, ਭੂਆ ਨੇ ਮੈਨੂੰ ਸਭ ਸੱਚ ਦੱਸਿਆ, ਰਹਿੰਦੀ ਮੈਂ ਵੀ ਨਹੀਂ ਹੋਣਾ ਇਸ ਘਰ 'ਚ।
ਲੈ,
ਦੇਖ ਲਓ।
ਲੈ
ਤੂੰ ਹੁਣ ਦੱਸ ਸੱਚ ਹੋਇਆ ਸੀ ਕਿਹਦਾ ਵਿਆਹ ਹੋਇਆ ਕੀ, ਸਾਡੇ ਸਾਰੇ ਪਿੰਡ 'ਚ ਪੁੱਛ ਕੇ ਦੇਖ ਲੈ।
ਕਿਹੜਾ ਵਿਆਹ ਹੋਇਆ ਭੂਆ ਮੇਰਾ? ਨਾਲੇ ਮੈਂ ਕਿਹੜਾ ਥਾਣੇ ਠੂਣੇ ਚ ਨਿਬੜਿਆ ਮੇਰਾ, ਦੱਸੀ ਕਿੱਥੇ ਮੈਂ ਬਾਹਰੇ ਮੂੰਹ ਮਾਰਦਾਗਾ।
ਗੱਲਾਂ ਤਾਂ ਤੂੰ ਮੇਰੇ ਕੋਲੇ ਕੀਤੀਆਂ ਨੇ, ਕਹਿੰਦੀ ਬਹੂ ਨੂੰ ਖੁੱਲ੍ਹ ਦੇ ਰੱਖੀ ਐ, ਮੁੰਡੇ ਨਾਲ ਭੇਜਤੀ, ਮੁੰਡੇ ਨੂੰ ਆਪਦੇ ਹੱਥੋਂ ਕੱਢ ਲਿਆ ਬਹੂ ਨੂੰ। ਕਿ ਇਹਦੇ ਕੋਲੇ ਉਲਟੀ ਕੋਲੇ ਆਈ ਕੋਲੇ ਕਹਿਣੀ ਹੈਗੀ ਅਕੇ ਤੇਰੀ ਮਾਂ ਕਹਿੰਦੀ ਐ ਸਾਡੀ ਤਾਂ ਬਹੂ ਚੱਕਵੀਂ ਆ, ਉਹ ਲੈ ਕੇ ਮੁੰਡੇ ਨੂੰ ਬਾਜ਼ਾਰ ਵਾਗੀ। ਮੈਂ ਕਦੋਂ ਆਖਿਆ ਤੈਨੂੰ? ਆਹ ਖੜੀ ਅਰਸ਼ ਮੂੰਹ ਤੇ, ਤੂੰ ਸਾਡਾ ਸੱਸ ਨੂੰ ਦਾ ਤੂੰ।
ਨਾ ਘਰੇ ਕੋ ਚੱਲੀਏ ਬੇ, ਇਹਦਾ
ਚੱਲ ਘਰੇ ਚੱਲੀਏ ਆਪਾਂ।
ਘਰ ਐ ਕਿ ਸਾਡਾ ਤਾਂ ਉਹ ਕਰਾ ਘਰ ਪੱਟਤਾ ਭੂਆ ਮੇਰਾ ਤਾਂ ਤੂੰ।
ਕਲੀਅਰ ਕਰਕੇ ਜਾ।
ਮੈਂ ਕੀ ਕਿਹਾ, ਇਹ ਤਾਂ ਉਹੀ ਬਣਾ ਰਹੀਆਂ ਬਹੂ ਵੀ ਤੇਰੀ ਇਹੋ
ਲੈ ਉਹੀ ਕਿਉਂ ਬਣਾ ਲਈ
ਭੂਆ, ਤੁਸੀਂ
ਜਿਹੀ ਹੋਈ ਆ।
ਦੱਸ, ਉਹੀ ਬਣਾ ਲਈ ਤੂੰ
ਮੈਨੂੰ ਸਭ ਦੱਸਿਆ, ਇਹ ਚੌਥੀ ਵਾਰੀ ਵਿਆਹ ਹੈ ਕਿ ਨਾ?
ਹਾਂ, ਹੋਰ ਕੀ ਹੈ, ਮੈਂ ਇੰਨੀਆਂ ਗੱਲਾਂ ਕਿੱਥੋਂ ਕਰਤੀਆਂ?
ਭੂਆ ਮੇਰਾ ਤਾਂ ਘਰ ਪੱਟਤਾ ਫਿਰ ਤੂੰ।
ਮੈਂ ਕੀ ਕਰਤਾ? ਲੈ ਮੈਨੂੰ ਕਹੀ ਜਾਂਦੇ ਨੇਗੇ।
ਭੂਆ, ਤੁਸੀਂ ਸਾਫ਼ ਦੱਸਿਆ, ਚੌਥੀ ਵਾਰੀ ਵਿਆਹ ਹੈ ਕਿ ਨਾ ਵਿਆਹ ਹੈ? ਉੱਤੋਂ ਮੰਮੀ ਵੀ ਮੇਰੇ ਬਾਰੇ ਕੀ ਕੁਛ ਬੋਲਦੀ ਹੈ।
ਹਾਏ ਕਿੱਡੀ ਉਹ ਝੂਠਣਾ, ਮੈਂ ਤਾਂ ਉਹੀ ਨਹੀਂ ਕੁਛ ਕਿਹਾ ਹੈਗਾ ਇਹਨੂੰ।
ਬੀਬੀ ਨਣਦੇ, ਮੈਂ ਤੈਨੂੰ ਕਦੋਂ ਆਖਿਆ? ਸਿਖਾਉਂਦੀ ਤਾਂ ਤੂੰ ਸੀ ਮੈਨੂੰ, ਕਹਿੰਦੀ ਬਹੂ ਨੇ ਹੱਥਾਂ 'ਚ ਕੱਢ ਲਿਆ, ਮੁੰਡੇ ਨੂੰ ਹੱਥੋਂ ਖੋਵੇਂਗੀ, ਕਹਿੰਦੀ ਬਾਜ਼ਾਰ ਭੇਜਤੀ, ਕਿਹਾ ਤਾਂ ਤੈਂ ਮੈਨੂੰ, ਕਹਿੰਦੀ ਤੂੰ ਉਹ ਕਰਤਾ।
ਆ ਉਹੀ ਗੱਲ ਹੋਇਆ ਅੰਮਾ, ਤੇਰੇ ਕੋਲ ਇਹਦੀਆਂ, ਇਹਦੇ ਕੋਲੇ ਤੇਰੀਆਂ।
ਅਰਸ਼ ਕੋਲੇ ਤੂੰ ਕਹਿੰਦੀ ਤੇਰੀ ਮਾਂ ਕਹਿੰਦੀ ਪਿੱਛੋਂ ਲੜਦੀ ਤੀ ਵੀ ਮੁੰਡੇ ਨੂੰ ਲੈ ਕੇ ਨਿਕਲ ਗਈ। ਮੈਂ ਤੈਨੂੰ ਕਦੋਂ ਆਖਿਆਗਾ? ਤੂੰ ਸਾਡਾ ਤਾਂ ਘਰ ਪੱਟਤਾ ਤੀ ਜਮੀ, ਜੇ ਬਹੂ ਨਾ ਗੱਲਾਂ ਮੂੰਹ ਤੇ
ਦੇਖ ਲੈ ਬਾਈ,
ਉਹ ਬੇਬੇ ਸੁੱਖ ਸ਼ਾਂਤੀ ਨਾਲ ਘਰੇ ਵਗ ਜਾ, ਇਹਨਾਂ
ਹੁੰਦੀਆਂ।
ਮੈਂ ਕੁਛ ਨਹੀਂ ਕਿਹਾ ਪੁੱਤ।
ਦੇ ਪੱਕ ਦੇ ਮਸਾਂ ਉਹਦਾ ਰੋਟੀ ਪੱਕਦੀ ਹੋਈ ਐ, ਕੱਟ ਲੈਣ ਦੇ ਇਹਨਾਂ ਨੂੰ।
ਜੇ ਕਦੇ ਅਸੀਂ ਜੇ ਬਹੂ ਸਾਡੇ ਕੋਲੇ ਨਾ
ਤੂੰ ਮੇਰਾ ਘਰ ਤਾਂ ਬਸ ਲੈਣ ਦੇ, ਮੇਰਾ ਘਰ ਕਿਉਂ ਪੱਟਦੀ ਆ
ਭੂਆ ਨੇ ਮੈਨੂੰ ਸਭ ਗੱਲਾਂ ਦੱਸੀਆਂ, ਹੁਣ ਰਹਿੰਦੀ ਮੈਂ ਵੀ ਨਹੀਂ ਇਸ ਘਰ 'ਚ।
ਬੋਲਦੀ।
ਹੁਣ ਸੱਚ ਸੱਚ ਦੱਸ ਦੇ ਕੀ ਗੱਲ ਹੋਈ ਸੀਗੀ
ਹਾਂ
ਕਿਉਂ ਸਾਡਾ ਘਰ
ਉਹਦਾ।
ਪੁੱਤ,
ਪੱਟਦੀ ਐ?
ਹਾਂ,
ਗੱਲਾਂ ਤਾਂ ਮੈਂ ਹੀ ਚੁਗਲੀਆਂ ਕਰੀਆਂ ਸੀ ਤੇ ਇਹਦੇ ਕੋਲ ਤਾਂ ਉਹਦੀਆਂ ਕਰਤੀਆਂ ਤੇ ਉਹਦੇ ਕੋਲ ਇਹਦੀਆਂ ਕਰਤੀਆਂ, ਮੈਂ ਤੋਂ ਗਲਤੀ ਹੋ ਗਈ।
ਸਰਿਆ ਨਹੀਂ ਹੈਗਾ।
ਤੈਨੂੰ ਭਤੀਜੇ ਦਾ ਘਰ ਸਰਿਆ ਨਹੀਂ ਬਸਦਾ, ਜਰਿਆ ਨਹੀਂ ਗਿਆ ਤੇਥੋਂ।
ਬਸ ਪੁੱਤ ਗਲਤੀ ਹੋ ਗਈ।
ਪਹਿਲਾਂ ਤਾਂ 40 45 ਸਾਲ ਦਾ ਇਹ ਹੋ ਗਿਆ, ਇਹਦਾ ਨਹੀਂ ਤੂੰ ਬਸਣ ਦਿੱਤਾ।
ਮੈਨੂੰ ਐ ਹੋ ਗਿਆ ਨਾ ਵੀ ਮੇਰਾ ਮੁੰਡਾ ਤਾਂ ਕੁਮਾਰਾ ਫਿਰਦਾ, ਇਹਨਾਂ ਦੇ ਛੋਟਾ ਜਿਹਾ ਵਿਆਹ ਹੈਗਾ, ਮੈਨੂੰ ਐ ਹੋ ਗਈ, ਜਲਨ ਹੋ ਗਈ ਮੈਨੂੰ।
ਤੂੰ ਹੀ ਨਹੀਂ ਬਸਣ ਦਿੱਤਾ ਉਹਦਾ ਘਰ, ਨਹੀਂ ਬਸ ਜਾਂਦਾ ਜੇ ਇੰਨੀ ਘਰ ਪੱਟੂ ਤਾਂ ਕਹਿੰਦਾ ਹੁੰਦਾ ਨੇ ਘਰ ਪੱਟੂ ਭੂਆ ਬਣ ਗਈ ਤੂੰ ਤਾਂ ਹੁਣ।
ਹਾਏ ਤਾਂ ਭੂਆ ਚੰਗੇ ਇਹ ਸੀਗੇ ਜਿਨ੍ਹਾਂ ਨੇ ਮੇਰੀ ਇੰਨੀਆਂ ਸੁਣ ਲਈਆਂ, ਜੇ ਇਹ ਵੀ ਉਹ ਜਾਂਦੇ ਮੇਰਾ ਮੰਜਾ ਬਿਸਤਰਾ ਕਦੋਂ ਦਾ ਗੋਲ ਕਰ ਦਿੰਦੇ।
ਚੱਲ ਪੁੱਤ, ਹੁਣ ਤੂੰ ਹੀ ਰਿਸ਼ਤਾ ਕਰਾ ਦੇ ਕੋਈ ਆਪਦੇ ਪਿੰਡੋਂ ਪੇਕਿਆਂ ਤੋਂ।
ਭੂਆ ਭਤੀਜੇ ਦਾ ਰਿਸ਼ਤਾ ਭੂਆ ਮਾਂ ਪੁੱਤ ਵਾਲਾ ਹੁੰਦਾਗਾ, ਤੂੰ ਮੇਰੀ ਉਹਦੇ ਮੁੰਡੇ ਦੀ ਘਰ ਪੱਟਣ ਲੱਗੀ ਸੀ ਤੂੰ।
ਉਹ ਮੈਂ ਤਾਂ ਇਹੋ ਜਿਹੀ ਨੇ।
ਲਾ ਜਾ ਵਗ ਜਾ ਘਰੇ, ਇਹ ਤੋਂ ਬਾਅਦ ਕੋਈ ਗੱਲ ਹੋਰ ਹੋ ਜੇ।
ਚੱਲ ਸੁੱਖ, ਮੰਮੀ, ਤੁਸੀਂ ਮੈਨੂੰ ਮਾਫ ਕਰ ਦਿਓ।
ਚਲੋ
ਮਾਫੀ ਮਾਂ ਤੋਂ ਮੰਗ, ਮੈਥੋਂ ਨਾ ਮੰਗ।
ਪਾਣੀ ਪੂਣੀ ਤਾਂ ਪੀ ਲੈ, ਬਹਿ ਜਾ।
ਉਹ ਬਸ ਮੈਂ ਤਾਂ ਕੁਛ ਨਹੀਂ, ਪਾਣੀ ਪਿਆਤਾ ਬਥੇਰਾ, ਆ ਜਾਓ।
ਹਜੇ ਮੈਂ ਤਾਂ ਕਹਿੰਦੀ ਰੱਖੂੰਗੀ ਕਈ ਦਿਨ, ਦੇਖ ਲੈ ਹੋਰ ਹੀ ਕੰਮ ਕਰਤਾ ਤੀ ਭਾਈ, ਦੇਖ ਲੈ ਤੇਰੀ ਮਾਂ ਨੇ।
ਉਹ ਨਹੀਂ ਨਹੀਂ, ਘਰੇ ਠੀਕ ਆ, ਉਹਦਾ ਉੱਥੇ ਦੋ ਰੋਟੀਆਂ ਪਕਾ ਲਿਆ ਕਰ ਘਰੇ, ਖਾ ਲਿਆ ਕਰੀਏ।
ਕਹਿੰਦੇ ਨਹੀਂ ਹੁੰਦੇ ਉਹੀ ਗੱਲ।
ਚੱਲ ਗੁਰਮੀਤ, ਮੈਨੂੰ ਤਾਂ ਮਾਫ ਕਰ ਦੇ, ਮੈਨੂੰ ਮਾਫ ਕਰ ਦੇ।
ਮਹਿੰਦਰ ਕੁਰੇ, ਮਹਿੰਦਰ ਕੁਰੇ, ਤੂੰ ਛੱਡੀ ਨਹੀਂ ਤੂੰ ਉਹੀ ਗੱਲ, ਸਾਡਾ ਤਾਂ ਘਰ ਕਰਤਾ ਤੀ ਬਰਬਾਦ, ਜੇ ਕਿਤੇ ਕੰਨਾਂ ਦੇ ਕੱਚੀ ਹੁੰਦੀ।
ਆ ਜਾ।
ਜੇ ਜੱਸੀ ਨਾ ਆਉਂਦਾ ਕਿਤੇ ਹੋ ਗਿਆ ਸੀ ਕੰਮ ਉਹੀ।
ਚਲੋ ਭਾਈ, ਮੈਂ ਉਹਦੀ ਬੇਬੇ ਕਣੀਓ ਮੈਂ ਗਲਤੀ ਮੰਨਦਾ
ਕੋਈ ਗੱਲ ਨਹੀਂ
ਚੱਲ ਭਾਈ, ਤੂੰ ਤਾਂ ਕਿਉਂ
ਲੜਨ।
ਵੀਰੇ, ਤੂੰ ਕਿਉਂ ਮਾਫੀ ਮੰਗਦਾ?
ਗਲਤੀ ਮੰਨਦਾ ਹੈਗਾ ਹੁਣ, ਜੇ ਤੇਰੀ ਨੀ ਘਰ ਵਸਣ ਦਿੱਤਾ ਇਹਨੇ।
ਹਾਂ ਚਲੋ ਆ ਜਾ ਬੇਬੇ, ਆ ਜਾ ਆ ਜਾ।
ਚੰਗਾ, ਮਾਫ ਕਰ ਦੇ।
ਠੀਕ ਆ ਭੂਆ।
ਹੁਣ ਤਾਂ ਮਾਫ ਜੋ ਘਰ ਤਾਂ ਵੜਦਾ ਤੈਨੂੰ।